ਆਲਾ ਵੀਰ ਆਇਆ ਹੀ ਇੱਥੇ ਨਸ਼ਾ ਕਰਕੇ ਤੇ ਆਇਆ ਗੱਲ ਆਂਦੇ ਜਾਂਦੇ ਨੂੰ ਦੱਸਿਆ ਹੈਗਾ ਤੇ ਆਪਾਂ ਵੇਖਿਆ ਮਤਲਬ ਕਿ ਹਾਲ ਬਹੁਤਾ ਹੀ ਮਾੜਾ ਹੈਗਾ ਥੋੜਾ ਜੀ ਦਾ ਵੀ ਇੱਥੇ ਦਾ ਵੀ ਅੰਦਰ ਦੀ ਸਾਰੇ ਬੰਨੇ ਉਹ ਬੰਦੇ ਆਉਂਦੇ ਹੈਗੇ ਆ ਇੱਥੇ ਨਸ਼ਾ ਕੈਂਪ ਵਿੱਚ ਨਸ਼ਾ ਬੰਦ ਹੋ ਗਿਆ ਨਾ ਸਾਰੇ ਬੰਦੇ ਕੈਂਪਸੋਂ ਮੁਰਗੀ ਮਹੱਲਿਓ ਸਾਰੇ ਇੱਧਰ ਆਉਂਦੇ ਹੈਗੇ ਜੇ ਸਵੇਰੇ ਆਣ ਕੇ ਵੇਖ ਲਿਓ ਮੇਲਾ ਲੱਗਾ ਹੁੰਦਾ ਹੈ ਇੱਥੇ ਉਸ ਨੂੰ ਪਤਾ ਲੱਗੇ ਸੀ ਸਟਾਫ ਆ ਭਾਜੀ ਹੋਰ ਦੱਸੋ ਇਤੋਂ ਵੱਧ ਕੀ ਹੁੰਦਾ ਲੱਗ ਗਿਆ ਸਾਰੇ ਸਿਵਲ ਜਿੱਥੇ ਤੁਰੇ ਫਿਰਦੇ ਆ ਸਾਰਿਆਂ ਨੇ ਕਾਰਵਾਈ ਕੀਤੀਆਂ ਸ਼ਿਕਾਇਤਾਂ ਵੀ ਕੀਤੀਆਂ ਹੈਗੀਆਂ ਅੰਦਰ ਖਾਤੇ ਚਲੋ ਹ ਉਹ ਚਾਰਿਆਂ ਦੇ ਉਹਨਾਂ ਦੇ ਘਰਾਂ 'ਚ ਪਹਿਲਾਂ ਉਹਨਾਂ ਦੇ ਨਾਂ ਪਹੁੰਚਦੇ ਕਿ ਤੁਸੀਂ ਇਹਨਾਂ ਨੇ ਸ਼ਿਕਾਇਤ ਕੀਤੀ ਹੈਗੀ ਹੁਣ ਦੱਸੋ ਬੰਦਾ ਕੀ ਸ਼ਿਕਾਇਤ ਕਰੇ ਲੋਕੀ ਡਰਦੇ ਆ ਭਾਜੀ ਇੱਥੇ ਕਿਹੜੀ ਗੱਲ ਹੈਗੀ ਆ ਇਹ ਸਾਰਿਆਂ ਦੇ ਆਪਣੇ ਧੀ ਪੁੱਤਰ ਦਾ ਹੁੰਦਾ ਕਿ ਚਲੋ ਕੀ ਗੱਲਾਂ ਨਿਛੇੜੀ ਬੰਦੇ ਤੋਂ ਸਾਰ ਕੋਈ ਡਰਦਾ ਹੀ ਐ ਸਿੱਧੀ ਜੜੀ ਗੱਲ ਹੈਗੀ ਜਿਹੜੇ ਵੇਚਣਦੇ ਆ ਸਰਕਾਰਾਂ ਨਾਲ ਵੀ ਹੱਥ ਮਿਲੇ ਜਾਂ ਤੇ ਸਿੱਧੀ ਜੜੇ ਪੁਲਸ ਨਾਲ ਵੀ ਹੱਥ ਮਿਲੇ ਜਾਂ ਫੇਰ ਹੀ ਵੀ ਕਹਿੰਦੇ ਆ ਨਹੀਂ ਤੇ ਕਿੱਥੇ ਵਿਕਦਾ ਹੈ ਬੇਟੇ ਟੀਕਾ ਲਾਣ ਨਾਲ ਮੌਤ ਹੋਈ ਐ ਦੀ ਇਹ ਬੱਚੇ ਦੀ ਮੌਤ ਟੀਕਾ ਲਾਉਣ ਨਾਲ ਹੋਈ ਵੀ ਆ ਇੱਥੇ ਇੱਕ ਦੀਆਂ ਨਹੀਂ ਤਿੰਨ ਚਾਰ ਮੌਤਾਂ ਹੋ ਗਈਆਂ ਬੇੜੇ ਇੱਥੇ ਬਾਗ ਕੱਟਿਆ ਗਿਆ ਏ ਇੱਥੇ ਬਾਗਚ ਵੀ ਲੋਕੀ ਟੀਕਾ ਲਾ ਕੇ ਨਸ਼ਾ ਕਰਕੇ ਮੌਤਾਂ ਹੋ ਗਈਆਂ ਤੇ ਇੱਥੇ ਸਾਡੀ ਕੋਈ ਸਰਕਾਰ ਦੀ ਸੁਣਵਾਈ ਨਹੀਂ ਕਿਸੇ ਪੁਲਿਸ ਵਾਲੇ ਦੀ ਨਹੀਂ ਸੁਣਾਈ ਕਿਤੇ ਕੁਛ ਨਹੀਂ ਜੋ ਵੀ ਕੋਈ ਕੁਛ ਨਹੀਂ ਸਾਡੀ ਕੋਈ ਨਹੀਂ ਆ ਗਈ ਸੁਣਾਈ ਪੁਲਿਸ ਨੂੰ ਸ਼ਿਕਾਇਤ ਕਰਨ ਦਾ ਮੌਕਾ ਦੇਣ ਦਾ ਕਿਤਰਾ ਟਾਈਮ ਲਈਏ ਜੇ ਕਿਤੇ ਪੁਲਿਸ ਪੈਣੀ ਹੋਵੇ ਤੇ ਪੁਲਿਸ ਨੇ ਪਹਿਲਾਂ ਫੋਨ ਕਰ ਦੇਣਾ ਵੇਚਣ ਵਾਲਿਆਂ ਨੂੰ ਵੀ ਅਹੀਂ ਆਉਣ ਲੱਗੇ ਬੰਦੇ ਫਰਾਰ ਕਰ ਦੋ ਤੇ ਬੰਦੇ ਉਸੇ ਟਾਈਮ ਗੈਪ ਤੇ 5 ਮਿੰਟ ਨਹੀਂ ਬਣੇ ਪੁਲਿਸ ਗਈ ਤੇ ਬੰਦੇ ਉੱਥੇ ਉਹ ਘਰ ਟਾਂਡੇ ਆ ਸਿਰਫ ਉਹ ਜਿਹੜੇ ਮੋٹے ਕੰਮ ਚੰਗੇ ਚੱਲਣਦੇ ਆ ਉਹਨਾਂ ਦੇ ਘਰ ਤੁਹਾਨੂੰ ਅੱਜ ਤੱਕ ਨਹੀਂ ਦਿਖੇ ਢਾਏ ਹੁੰਦੇ ਆ ਜਿਹੜੇ ਭੁੱਖੇ ਮਰਦੇ ਪਏ ਆ ਨਾ ਲੋਕਾਂ ਦੇ ਉਹਨਾਂ ਦੇ ਘਰ ਟੁੰਦੇ ਆ ਕੀਪਤਾ ਅਗਲਿਆਂ ਨੇ ਮਿਹਨਤ ਕਰ ਕਰਕੇ ਨਹੀਂ ਘਰ ਬਣਾਏ ਪੁੱਤ ਚਲ ਗਿਆ ਉਹ ਮਾਂ ਨੂੰ ਪੁੱਛ ਕੇ ਵੇਖੋ ਕੱਲਾ ਕੱਲਾ ਉਹਦਾ ਪੁੱਤਰ ਆ ਸਾਡਾ ਵੀ ਭਰਾ ਨਸ਼ੇ ਨੇ ਖਾ ਲਿਆ ਬਿਹੜਾ ਵੀ ਭਰਾ ਨਸ਼ੇ ਨੇ ਕਾਲਿਆ ਕੋਈ ਨਹੀਂ ਜੋ ਨਸ਼ਾ ਸਰਕਾਰ ਹਟਮਦੀਆ ਜੇ ਕਾਂਗਰਸੀਏ ਆਏ ਉਹ ਵੀ ਉਹ ਜੇ ਕਾਲੀਏ ਮੈਂ ਕਾਲੀਆਂ ਦੀ ਧੀ ਆ ਮੈਂ ਬਾਦਲ ਦਾ ਮੇਰੇ ਪਿਓ ਨੇ ਜੇਲਾ ਕਟੀਆਂ ਕੋਈ ਕਾਂਗਰਸੀਏ ਕੋਈ ਕਾਲੀਏ ਕੋਈ ਨਹੀਂ ਕੁਛ ਵੀ ਹਟਮਦਾ ਜੇ ਝਾੜੂ ਵਾਲੇ ਆਏ ਉਹ ਸਾਰਿਆਂ ਨੂੰ ਝਾੜੂ ਹੀ ਫੇਰੀ ਜਾਂਦੇ ਹੋਰ ਤੱਕ ਕੱਕ ਕੀਤਾ ਨਹੀਂ ਹਈ ਤਾ ਉਤਰਾ ਆਏਗਾ ਮੈਂ ਮੰਤਰੀ ਇੱਥੇ ਮੈਂ ਢਾਡੀਆਂ ਗਲੀਆਂ ਬਣਾਉਣਾ ਮੈਂ ਆ ਕਰ ਦੂ ਮੈਂ ਜੇ ਕਰ ਦੂ ਉੱਥੇ ਜੋ ਆਇਆ ਕੋਈ ਨੇ ਕੋਖ ਨਹੀਂ ਬਣਾਇਆ ਅਗੇ ਤਾਂ ਚਲੋ ਮਤਲਬ ਠੀਕ ਰਹਿੰਦਾ ਸੀ ਪਰ ਅੱਜ ਪਤਾ ਨਹੀਂ ਕੀ ਰੱਬ ਜਾਣੇ ਅਗੇ ਤਾਂ ਚਲੋ ਮਤਲਬ ਘਰ ਆ ਜਾਂਦਾ ਸੀ ਪਤਾ ਨਹੀਂ ਪਰ ਮਤਲਬ ਠੀਕ ਹੀ ਘਰੇ ਰਹਿੰਦਾ ਪਿੱਛੇ ਜੇ ਪੇਟ ਚ ਹੋਈਦੀ ਮਤਲਬ ਕਬਜ਼ੀ ਹੋਈਦੀ ਸੀ ਤੇ ਆ ਹੁਣ ਥੋੜਾ ਬਦਦਾ ਠੀਕ ਹੋਇਆ ਤੇ ਅੱਜ ਮੈਂ ਕਿਦਾਂ ਹਾਂ ਮੈਂ ਦਿੱਲੀ ਜਾਣਾ ਵਾ ਤੇ ਕਰੋ ਇਹ 303 1500 ਰੁਪਏ ਵੀ ਦਿੱਤਾ ਨੂੰ ਤੇ 1500 ਰੁਪਏ ਦਿੱਤਾ ਕੱਪੜੇ ਨਵੇਂ ਤੋਂ ਪਾ ਕੇ ਆਇਆ ਵਾ ਤੇ ਪਿੱਛੋਂ ਬੈਗ ਵੀ ਪਏ ਕੱਪੜੇ ਪੇਰ ਵਟੇ ਵਟੇ ਪਕਾ ਕੇ ਰੱਖੀ ਦੀ ਹੈ ਕਹਿੰਦਾ ਮੈਂ 6 ਵਜੇ ਜਾਣਾ ਵਾ ਇੱਥੇ ਆ ਕੇ ਪਤਾ ਲਾ ਘਣ ਕੇ ਮਤਲਬ ਆ ਤੁਹਾਡੇ ਮੁੰਡੇ ਇੱਥੇ ਪਿਆਦਾ ਆ ਕੰਮ ਹੈ ਅਛਾ ਤੋਂ ਅੰਦਰ ਖਾਤੀ ਤੁਹਾਨੂੰ ਪਤਾ ਫੋਨਾ ਕਨੈਕਟ ਚੱਲੀ ਜਾਂਦੀ ਜਾਂਦੀ ਜਾਂਦਾ ਇਹਨੂੰ ਫੋਨ ਕਰਕੇ ਸੱਦਿਆ ਕਿ ਇਹਨੇ ਕਿਹਾ ਜਾ ਪੁੰਨਾ ਦੇ ਨਾਲ ਇਹ ਮਾਂ ਪਿਓ ਦੇ ਕਿਸੇ ਮੰਦੇ ਸੁੰਦੀਆਂ ਜੀ ਪੁੱਛਿਆ ਕਿੱਥੇ ਚੱਲੇ ਦੱਸ ਦੱਸਦੇ ਨਹੀਂ ਮੰਗੇ ਇਹ ਕੀ ਕੀ ਕਰਨੀ ਜੀ ਅਸੀਂ ਤੁਹਾਡਾ ਜਵਾਬ ਪਤਾ ਚੱਲ ਗਿਆ ਜੀ ਬਥੇਰੇ ਨੇ ਸਮਝਾਉਂਦੇ ਨੇ ਕਿ ਜਿੱਦਾਂ ਹੁਣ ਗੁਰੂ ਵਾਲਾ ਬਣ ਜਾ ਜੇ ਤੁਹਾਨੂੰ ਦੇਮ ਚਫਲ ਦਿੱਤੀ ਤੇ ਪਾਏ ਹੁਣ ਫਿਰ ਕੋਸੀ ਚ 83 ਜੁਲੱਖ ਜੀ ਉੱਥੇ ਪੈ ਗਿਆ ਜਾ ਕੇ ਫਿਰ ਕਤਾਬਿਲ ਨਹੀਂ ਬਣੇਗਾ ਜੇ ਮੇਰੇ ਇਸ ਮੌਕੇ ਉਹ ਮਾਲ ਖਣਾ ਮਿਲਣਾ ਤਾਂ ਨਹੀਂ ਮਿਲਿਆ ਨਸ਼ੇ ਦੇ ਪੈ ਕੇ ਉੱਥੇ ਦਰਾਂ ਚ ਤਾਂ ਆਇਆ ਉੱਦੇ ਚੱਲ ਗਈ ਰੂ ਜੋਨ ਮਤਾਂ ਨਸ਼ਾ ਲਈ ਜਾਂਦਾ ਨੋਟੀਫਿਕੇਸ਼ਨ ਆਈ ਕਿ ਜਿਹੜੇ ਪਰਾੜਿਆ ਮਾਨ ਫਾਰਮ ਦੇ ਉਹਦੇ ਵਿੱਚ ਡੈਡ ਬਾਡੀ ਪਈ ਆ ਇਹ ਡੈਡ ਬਾਡੀ ਦੇ ਆਏ ਆ ਬਾਕੀ ਪੋਸਟਮਾਰਨ ਦੇ ਹਿਸਾਬ ਤੇ ਜਿਹੜੀ ਕੋਈ ਚੀਜ਼ ਸਾਹਮਣੇ ਆਏਗਾ ਉਹਨੂੰ ਸੂਚੀ ਕੀਤਾ ਜਾਏਗਾ ਇਹ ਰਿਪੋਰਟਮਾਰਨ ਤੋਂ ਬਾਹਰ ਹੀ ਪਤਾ ਲੱਗੇਗਾ ਨਸ਼ੇ ਨਾਲ ਡੈਥ ਹੋਈ ਕਿਦਾ ਹੋਈ ਆ ਉਹ ਸਾਰਾ ਗਰਮੀ ਨਾਲ ਹੋਈ ਹੋਏਗਾ ਇਹ ਤੇ ਕਾਰਵਾਈ ਹੋ ਰਹੀ ਆ ਤੇ ਜਨਤਾ ਸਾਥ ਦੇਣ ਦਾ ਬਤ ਠੀਕ ਹੈ ਜੀ ਕਿ ਨਸ਼ੇਰੇ ਜਲਦੀ ਜਲਦੀ ਥੱਲ ਪਾਇਆ ਜਾਏ